ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਆਪਣੀ ਉਹੀ ਵੱਛੀ ਹੈ ਜਿਹਦੇ ਆਪਾਂ ਪਿਛਲੀਆਂ ਗਰਮੀਆਂ 'ਚ AC ਲਾਇਆ ਸੀ। ਕਮਰੇ ਦੇ ਵਿੱਚ ਸੀਗੀ ਇਹ ਤੇ ਛੋਟੀ ਸੀ ਉਦੋਂ। AC ਲਾ ਕੇ ਇਹਨੂੰ ਪੂਰੀ ਗਰਮੀ ਆਪਾਂ AC ਲਾ ਕੇ ਟਪਾਈ ਆ। ਤੇ ਅੱਜ ਮੈਂ ਆਇਆ ਸੀ ਬਾਈ ਬਿੱਟੂ ਕੋਲੇ, ਖਾਰੇ ਬਲਕਾਰੇ ਹੋਰਾਂ ਕੋਲੇ, ਤੇ ਵੇਖਿਆ ਵੱਛੀ ਬੜੀ ਵਧੀਆ। ਇਹ ਵਰਲਡ ਵਾਈਡ ਦੇ ਸੀਮਨ ਦੀ ਹੈ। ਤੇ ਬਾਕੀ ਯਾਰ ਬਿੱਟੂ, ਕਿੰਨੇ ਟਾਈਮ ਦੀ ਹੋ ਗਈ ਇਹ?
ਇਹ 6 ਮਹੀਨੇ ਦੀ ਹੋ ਗਈ।
ਠੀਕ ਆ, ਸੇਵਾ ਯਾਰ ਤੁਹਾਡੀ ਬਹੁਤ ਚੰਗੀ ਆ। ਇੱਥੇ ਕੱਲੀ ਰਹਿੰਦੀ ਇੰਨੇ ਥਾਂ ਤੇ?
ਇਹ ਕੱਲੀ ਤੇ ਹੀ ਛੱਡਿਆ ਬਾਈ ਇਹ, ਬਾਕੀ ਪਸ਼ੂ ਸਾਰੇ ਗਾਂਹ ਰੱਖੇ ਹੋਏ ਆ।
ਹਾਂ,
ਇਹਨੂੰ ਛੱਡਿਆ ਇੱਥੇ ਕੱਲੀ ਨੂੰ।
ਠੀਕ ਹੈ, ਠੀਕ ਹੈ। ਤੇ ਇਹ ਬਿੱਟੂ ਹੁਣ ਕਿਵੇਂ ਗਰਮੀ ਗੁਰਮੀ ਕਿੰਨੀ ਕੁ ਮਨਾਉਂਦੀ?
ਨਹੀਂ, ਐਤਕੀ ਤਾਂ ਨਹੀਂ ਮੰਨੀ, ਉਦੋਂ ਮੈਨੂੰ ਲੱਗਦਾ ਅੱਸੂ ਚ ਸੂਈ ਸੀ, ਉਦੋਂ ਗਰਮੀ ਨਹੀਂ ਮੰਨਦੀ ਸੀਗੀ। ਤੇ ਉਦੋਂ AC ਥੱਲੇ ਹੀ ਰੱਖੀ ਆਪਾਂ ਇਹ 2 ਮਹੀਨੇ।
ਬਿੱਟੂ, ਇਹਦੀ ਮਾਂ ਦਾ ਦੁੱਧ ਕਿੰਨਾ ਹੈ?
ਉਹ ਮਾਂ ਇਹਦੀ ਖੜੀ ਹੈ ਬਾਈ, ਇਹਦੇ ਥੱਲੇ 46 ਕਿਲੋ ਦੁੱਧ ਸੀਗਾ ਐਤਕੀ। ਗਰਮੀ ਚ ਸੂਈ ਸੀਗੀ, ਅੱਸੂ ਚ ਹੁੰਮ ਜ਼ਿਆਦੇ ਸੀ ਉਦੋਂ।
ਇਹ ਨਾ ਬਾਈ ਥੋੜਾ ਜਿਹਾ ਇੱਕ ਦੋ ਵਾਰੀ ਰਿਪੀਟ ਕਰ ਗਈ ਸੀ, ਫਿਰ ਆਪਾਂ ਇਹਨੂੰ ਗੱਭਣ ਕੀਤਾ ਸੀਗਾ। ਤੇ ਐਤਕੀ ਵੀ ਉਹ ਵਰਲਡ ਵਾਈਡ ਦੇ ਸੀਮਨ ਐਮੀਨੈਂਟ ਤੋਂ ਗੱਭਣ ਐਤਕੀ ਆ ਨਾ ਉਹ?
ਨਹੀਂ, ਮੈਡਲ ਤੋਂ।
ਮੈਡਲ ਤੋਂ, ਸੌਰੀ, ਮੈਡਲ ਤੋਂ ਗੱਭਣ ਐਤਕੀ। ਤੇ ਇਹਦੇ ਵਰਗੀ ਹੈ ਇਹਦੀ ਮਾਂ ਵੀ, ਤੇ ਬੱਚੇ ਬਹੁਤ ਸੋਹਣੇ ਕੱਢਦੀ ਆ। ਤੇ ਮਹਾਰਾਜ ਕਿਰਪਾ ਕਰੇ, ਆਪਾਂ ਇਹਨੂੰ ਗਾਂਹ ਨੂੰ PDF ਪਾਉਣਾ ਹਨਾ।
ਹਾਂ, ਪੱਕਾ ਜੀ, ਲੈ ਕੇ ਜਾਵਾਂਗੇ।
ਹਾਂ, ਕੱਦ ਕਾਠ ਚੰਗਾ ਵੈਸੇ ਵੱਛੀ ਦਾ, ਬਹੁਤ ਸੋਹਣੀ ਵੱਛੀ ਆਈ ਆ ਆਪਣੀ। ਤੇ ਬਾਕੀ ਨਾ ਇਹਦੀਆਂ ਕੁਆਲਟੀਆਂ ਕਈ ਆ ਇਹਦੇ ਚ। ਮੰਨ ਲਾ ਆਹ ਖੁੱਲੀ ਫਿਰਦੀ, ਸ਼ਾਂਤ ਸੁਭਾਅ ਵੇਖੋ ਇਹਦਾ, ਕੋਈ ਐ ਨੀ ਭੱਜ ਨੱਸ ਨਹੀਂ ਕਰਦੀ ਜਮਾਂ ਹੀ। ਇੱਕ ਇਹਨਾਂ ਦੇ ਬੱਚਿਆਂ ਨਾਲ ਬਾਹਲਾ ਮੋਹ ਪ੍ਰੇਮ ਹੈ ਇਹਦਾ। ਇਹਨੂੰ ਜਵਾਕ ਇੱਥੇ ਲਈ ਫਿਰਦੇ ਰਹਿੰਦੇ ਆ। ਚੰਗਾ ਸੀਮਨ ਆ ਨਾ ਹਮੇਸ਼ਾ ਉਹ ਦੱਖ ਦਿੰਦਾ ਰਹਿੰਦਾ ਆਪਦਾ ਵੀ ਕੋਈ ਜੇ ਆਪਾਂ ਮੰਨ ਲਓ ਕੋਈ ਚੰਗਾ ਕੰਮ ਕਰਨਾ ਨਾ, ਤਾਂ ਆਪਾਂ ਨੂੰ ਪੈਸੇ ਵੀ ਚੰਗੇ ਲਾਉਣੇ ਪੈਂਦੇ ਆ। ਇਹ ਨਹੀਂ ਆਪਾਂ ਕਹਿ ਸਕਦੇ ਆਪਣਾ 2-400 ਦੇ ਵਿੱਚ ਐਵੇਂ ਦੀ ਵੱਛੀ ਜਾਂ ਮੇਲੇ ਦੇ ਵਿੱਚ ਖੜਨ ਵਾਲੀ ਵੱਛੀ ਆ ਜਾਊਗੀ। ਉਹਦੇ ਵਾਸਤੇ ਆਪਾਂ ਨੂੰ ਕੀਮਤ ਦੇਣੀ ਪੈਂਦੀ ਆ ਨਾ।
ਹਾਂ, ਸਹੀ ਹੈ ਬਾਈ, ਟੀਕੇ ਤਾਂ ਫਿਰ ਮਹਿੰਗੇ ਹੀ ਭਰਾਉਣੇ ਪੈਂਦੇ ਨੇ।
ਟੀਕੇ ਮਹਿੰਗੇ ਭਰਾਉਣੇ ਪੈਂਦੇ ਵੀ ਜੇ ਬੰਦਾ ਸੋਚੇ 5-400 ਨਾਲ ਮੈਂ ਮੇਲੇ 'ਚ ਜਾ ਉਹ ਚੀਜ਼ ਨਹੀਂ ਹੈ ਨਾ।
ਨਹੀਂ, ਨਹੀਂ, ਨਹੀਂ।
ਓਕੇ ਜੀ, ਧੰਨਵਾਦ ਬਾਈ।
ਠੀਕ।
ਧੰਨਵਾਦ ਬਾਈ ਬਿੱਟੂ।